ਬੱਚੇ ਪਰੇਸ਼ਾਨ ਆ ਫਾੜਕ ਨਹੀਂ ਖੋਲਿਆ ਜਾ ਰਿਹਾ ਨਾਲੋਂ ਚਾਰ ਚਾਰ ਮੁਲਾਜ਼ਮ ਸਰਕਾਰ ਨੇ ਰੱਖੇ 50-50 ਹਜ਼ਾਰ ਤਨਖਾਹਾਂ ਦੇਣ ਦੇ ਨਾਲੋਂ ਫਾੜਕ ਨਹੀਂ ਖੋਲਣ ਦੇ ਸਟੇਸ਼ਨ ਮਾਸਟਰ ਨਾਲ ਗੱਲ ਹੋ ਰਹੀ ਆ ਪਿਛਲੇ 20 ਮਿੰਟ ਤੋਂ ਫਾੜਕ ਬੰਦਾ ਉਹ ਕਹਿੰਦੇ ਟ੍ਰੇਨ ਜਦੋਂ ਤਰਨ ਤਰਨ ਪਹੁੰਚੇਗੀ ਫੇਰ ਖੋਲ ਹੀ ਜਾਏਗੀ ਸਰ ਟ੍ਰੇਨ ਤਰਨ ਤਰਨ ਪਹੁੰਚੇਗੀ ਉਦੋਂ ਖੋਲੇਗਾ ਫੜੇ ਜੀ ਹਾਂਜੀ ਸਰ ਆ オンਲਾਈਨ ਆਪਣੇ ਅਸਰਾਂ ਨਾਲ ਗੱਲ ਕਰ ਰਹੇ ਆ ਹਾਲੀ ਕਹਿੰਦੇ ਕੋਈ ਵਿਚਾਰਧਾਰਾ ਨਹੀਂ ਫੜਾ ਕੋਲਣ ਦੀ ਕੀ ਗੱਲ ਆ ਜਨਾਬ ਫੜਾ ਕਿਉਂ ਨਹੀਂ ਕੋਲਣ ਦਿਆ ਭਾਈ ਕਹਿੰਦਾ 5 ਮਿੰਟ ਲੱਗਣੇ ਅਜੇ ਵਜਾ ਕੀ ਆ ਉਹ ਕਹਿੰਦਾ ਭਾਈ ਪੌਣਾ ਘੰਟਾ ਹੋ ਗਿਆ ਜੰਦਾ ਪਰੇਸ਼ਾਨ ਹੋਣ ਦੀ ਬੱਚੇ ਗਰਮੀ ਨਾਲ ਮਰਨ ੜੇ ਔਰ 14 ਕਿਹੜਾ ਕੀ ਕਸੂਰ ਆ ਭਾਈ ਜਿੰਨੀ ਦਰ ਗੱਡੀ ਭਗਤਾਲੇ ਨਹੀਂ ਨਾ ਪੁੱਜੀ ਹੋਣੀ ਭਗਤਾਲੇ ਪੁੱਜੀ ਨੂੰ ਭਾਈ 15 ਮਿੰਟ ਹੋ ਗਏ ਟ੍ਰੇਨ ਨੂੰ 15 ਮਿੰਟ ਤੋਂ ਤੇ ਟ੍ਰੇਨ ਲੰਘ ਚੁੱਕੀ ਇੱਥੋਂ ਉਹ ਉੱਤਰ ਵੀ ਕਰ ਗਿਆ ਭਾਈ ਉਹ ਸਰਕਾਰੀ ਟਾਈਮ ਵੀ ਉਸੇ ਟਾਈਮ ਨਾਲ ਖਿੰਦੀ ਚਲੀ ਇਹਦਾ ਵੀ ਵੀਡੀਓ ਬਣਾਉਣਾ ਇੱਧਰ ਮੈਂ ਤੁਹਾਨੂੰ ਆਪਣਾ ਆਪਣਾ ਵੀਡੀਓ ਬਣਾਵਾ ਆ ਤੇਰੇ ਸਾਹਮਣੇ ਬਟਨ ਲੱਗੇ ਇੱਧਰ ਮੇਰੀ ਬਣਾਇਆ ਆ ਆ ਤੁਹਾਡੇ ਸਾਹਮਣੇ ਬਟਨ ਲੱਗੇ ਆਣਾ ਇਨਾ ਦਫਾ ਮੈਨੂੰ ਕਿਹੜਾ ਚੱਲਣ ਦਾ ਤੇ ਭਾਈ ਇਹ ਕਿੰਨੇ ਠੀਕ ਕਰਾਣਾ ਜਨਤਾ ਨੇ ਨਹੀਂ ਕਰਾਣਾ ਵਾ ਖਰਾਬ ਥੋੜਾ ਹੋਇਆ ਵਾ ਖਰਾਬ ਪਿੱਛੋਂ ਲਾਓ ਅੰਦ ਲਾਉਣੀ ਹੋਇਆ ਪਿੱਛੋਂ ਬਣਾਓ ਬਾਹਰ ਕੇ ਪਿੱਛੋਂ ਖੁੱਲੇਗਾ ਵਿੱਚ ਬੱਤੀ ਨਹੀਂ ਆਏਗੀ 17 ਮਿੰਟ 20 ਮਿੰਟ ਬੱਤੀ ਨਹੀਂ ਆਏਗੀ ਜਨਾਬ ਅਖੀਰ 25 25 ਬੰਨਣਾ ਵੇਖੋ ਇੱਧਰ ਕੰਮ ਸਮੋ ਜਨਤਾ ਦੀ ਤੁਹਾਡੇ ਕੋਲ ਨੰਬਰ ਹੈਗਾ ਸਟੇਸਟ ਮਾਸਟਰ ਦਾ ਹਾਂਜੀ ਭਾਈ ਔਰ ਕੱਦ ਸਕੂਲ ਦੇ ਬੱਚਿਆਂ ਦੀ ਮੈਨਾਂ ਆਦੀ ਗਰਮੀ 'ਚ ਉਹਨਾਂ ਨੂੰ ਭਾਈ ਕੀ ਹੈ ਆ ਤੁਹਾਡੇ ਸਾਹਮਣੇ ਲਾਇਆ ਕਹਿੰਦਾ ਖਲੋਣਾ ਸੋਣਾ ਤੁਹਾਡੇ ਸਕੂਲ ਦੇ ਬੱਚੇ ਪੜ੍ਹਦੇ ਕਿ ਨਹੀਂ ਪੜ੍ਹਦੇ ਤੁਹਾਡੇ ਪੜ ਯਾ ਤੁਹਾਡੇ ਸਾਹਮਣੇ ਯਾ ਵੇਖੋ ਸਕੂਲਾਂ ਨੇ ਬਹੁਤ ਥੋੜੇ ਮਹਿਰਨਾ ਬਹਾਦਰੋਂ ਦੇ 15 ਮਿੰਟ ਤੋਂ ਉੱਤੇ ਖੱਜਲ ਹੋ ਰਿਹਾ ਵੇਖੋ ਬੱਚੇ